ਅੱਜ ਫੇਰ ਖੜੇ ਹਾਂ ਜੀ ਸਾਡੇ ਪਿੰਡ ਟੱਲ ਵਾਲੀ ਮਹਿਰਾਜ ਤੇ ਕਾਲੇ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਤਾਜ਼ੀ ਸੂਈ ਪੰਜਾਬ ਵਾਲੀ ਮਿੱਤਰੋ ਜਰਸੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤਾਜ਼ੀ ਸੂਈ ਹੈ, ਜੇਰ ਕੰਪਲੀਟ ਹੈ, ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਹੀ ਕਰਾਂਗੇ। ਤੇ ਥਣਲੇ ਵੀ ਮਿੱਤਰੋ ਪੂਰੀ ਸਾਫ਼ ਹੈ, ਚੰਗਾ ਸੋਹਣਾ ਥਣ ਹੈ ਤੇ ਹਵਾਨਾ ਮਿੱਤਰੋ ਫਿਕਸ ਹੈ, ਫੇਸ ਕੁਆਲਿਟੀ ਬਹੁਤ ਸੋਹਣੀ, ਸਰੀਰ ਪੱਖੋਂ ਚੰਗੀ ਵਜਨ ਵਾਲੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਪੂਰੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਜੇਕਰ ਕਿਸੇ ਭਰਾ ਨਵਾਂ ਜੁੜ ਰਿਹਾ ਤਾਂ ਆਪਣੇ YouTube channel ਤੇ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਜ਼ਰੂਰ ਕਰੋ। ਜੋ ਕੋਈ Facebook ਤੇ ਵੀਡੀਓ ਦੇਖ ਰਿਹਾ ਤਾਂ ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰੋ ਤਾਂ ਜੋ ਤੁਹਾਡੇ ਕੋਲੇ ਵੀਡੀਓ ਸਾਡੀਆਂ ਲਗਾਤਾਰ ਹੀ ਪਹੁੰਚ ਸਕਣ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਮੋੜ ਲਓ ਜੀ। ਬਹੁਤ ਹੀ ਸੋਹਣੀ ਮਿੱਤਰੋ ਤਿਆਰ ਹੋਈ ਹੈ ਤੇ ਸਰੀਰ ਪੱਖੋਂ ਚੰਗਾ ਵਜਨ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਬਹੁਤ ਸੋਹਣੀ ਤੇ ਚੰਗੀਆਂ ਜਰਸੀਆਂ ਦੇ ਵਿੱਚੋਂ ਆਉਂਦੀ ਆ ਮਿੱਤਰੋ। ਇਹਦੇ ਜਰਸੀ ਵਾਲਾ ਚੰਗਾ ਸੀਮਨ ਲਾ ਕੇ ਤੇ ਤੁਸੀਂ ਖੁਦ ਘਰੇ ਬਰੀਡ ਤਿਆਰ ਕਰ ਸਕਦੇ ਹੋ। ਤੇ ਪਹਿਲੇ ਸੂਏ ਮਿੱਤਰੋ ਸੂਈ ਆ, ਦੁੱਧ ਪਹਿਲੇ ਸੂਏ ਮਿੱਤਰੋ ਚੰਗਾ ਕੱਢਣ ਦੀ ਉਮੀਦ ਹੈ। ਤੇ ਪਹਿਲਾਂ ਤੁਹਾਨੂੰ ਆਪਾਂ ਬਛਰੂ ਦਿਖਾ ਦਈਏ। ਕਈ ਭਰਾ ਕਹਿੰਦੇ ਆ ਵੀ ਲੇਟ ਨਾ ਸੂਈ ਹੋਵੇ, ਹਜੇ ਦੇਖੋ ਮਿੱਤਰੋ ਬਿਲਕੁਲ ਕੱਚਾ ਨਾੜੂਗਾ। ਤੇ ਬੱਚਾ ਕੀ ਹੈ ਜੀ? ਪਹਿਲਾਂ ਤਾਂ ਬੱਚੇ ਬਾਰੇ ਦੱਸੋ।
ਬੱਚਾ ਜੀ।
ਬੱਚਾ, ਚਲੋ ਠੀਕ ਹੈ, ਮਗਰ ਬੱਚਾ ਤੇ ਪਹਿਲੇ ਸੂਏ ਸੂਈ ਹੈ ਹਨਾ?
ਹਾਂ ਜੀ।
ਇਹ ਕਦੋਂ ਕਦੀ ਸੂਈ ਵੀ ਹੈ?
ਇਹ ਅੱਜ 9 ਵਜੇ ਸੂਈ।
9 ਵਜੇ।
ਹਾਂ ਜੀ।
ਜੇਰ ਪੈ ਗਈ?
ਹਾਂ ਜੀ।
ਓਕੇ। ਤੇ ਕਿੰਨਾ ਕੁ ਦੁੱਧ ਕੱਢ ਦੂ ਜੀ ਇਹ?
ਦੁੱਧ ਕੱਢ ਦੂਗੀ 20 ਤੋਂ 25 ਲੀਟਰ ਤੱਕ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
98,000।
ਮੁੱਲ 98,000।
ਹਾਂ ਜੀ।
ਮਗਰ ਮਿੱਤਰੋ ਬੱਚਾ, ਮੁੱਲ 98,000 ਹੈ ਤੇ 20 ਲੀਟਰ ਦੇ ਕਰੀਬ ਦੁੱਧ ਕੱਢਣ ਵਾਲੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋਈ ਹੈ, ਕਿਉਂਕਿ ਇਹ ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਤੁਸੀਂ ਬੰਨ੍ਹ ਦਿਓ ਤੁਹਾਨੂੰ ਕੋਈ ਵੀ ਸਮੱਸਿਆ ਨਹੀਂ ਆਉਣੀ। ਕਿਉਂਕਿ ਜਿਹੜਾ ਭਰਾ ਇੱਕ ਦੋ ਪਸ਼ੂ ਰੱਖਦਾ ਉਹਨਾਂ ਦੀ ਖਾਤਰ ਤਾਂ ਮਿੱਤਰੋ ਇਹ ਤੋਹਫਾ ਹੀ ਹੈ। ਚਲੋ ਜਿਹਨਾਂ ਕੋਲੇ ਭਰਾ ਕੋਲੇ ਫਾਰਮ ਹੈ ਉਹਨਾਂ ਦੀ ਖਾਤਰ ਵੱਖ ਗੱਲ ਹੈ, ਤੇ ਜਿਹੜੇ ਭਰਾ ਜਗ੍ਹਾ ਥੋੜ੍ਹੀ ਹੈ ਜਾਂ ਮੰਨ ਲਓ ਇੱਕ ਦੋ ਪਸ਼ੂ ਰੱਖਦੇ ਨੇ ਉਹਨਾਂ ਦੀ ਖਾਤਰ ਬਹੁਤ ਵਧੀਆ, ਕਿਉਂਕਿ ਇਹਨਾਂ ਦਾ ਜਿਹੜਾ ਦੁੱਧ ਆ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਮੱਝਾਂ ਵਰਗਾ ਹੁੰਦਾ, ਤੇ ਨਾ ਹੀ ਮਿੱਤਰੋ ਇਹ ਗਰਮੀ ਮੰਨਣ ਤੇ ਨਾ ਹੀ ਛੇਤੀ ਛੇਤੀ ਰਿਪੀਟਰ ਹੋਣ। ਸੋ ਵੀਡੀਓ ਦੇ ਵਿੱਚ ਤੁਹਾਨੂੰ ਵਹਿੜ ਕਿਵੇਂ ਲੱਗੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਫਿਰ ਆਪਾਂ ਕਹਿੰਦੇ ਵੀ ਥਣਲੇ ਵੀ ਦੀ ਪੂਰੀ ਸਾਫ਼ ਤੇ ਕੱਲਾ ਕੱਲਾ ਮਿੱਤਰੋ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਫਿਕਸ ਹਵਾਨੇ ਦੀ ਹੈ ਤੇ ਮਗਰ ਮਿੱਤਰੋ ਬੱਸਾ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਨੰਬਰ ਬੋਲ ਦਿਓ ਜੀ ਆਪਣਾ।
79860 16191।
79860 16191।
ਹਾਂ।
79860 16191 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਆ ਤਾਂ ਜ਼ਰੂਰ ਕਰੋ ਸੰਪਰਕ। ਪਿੰਡ ਟੱਲ ਵਾਲੀ ਮਹਿਰਾਜ, ਲਹਿਰਾ ਮਾਬਾ ਥਰਮਲ ਪਲਾਂਟ ਦੇ ਬੈਕ ਸਾਈਡ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।